ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਾਂ ਇਸ ਵਕਤ ਸ਼ੰਭੂ ਮੋਰਚੇ 'ਚ ਖੜੇ ਆ ਤਾਂ ਸਾਨੂੰ ਇੱਕ ਵੀਡੀਓ ਬੜੇ ਜ਼ੋਰ ਨਾਲ ਚੱਲ ਰਹੀ ਹੈ, ਉਹ ਵੇਖ ਕੇ ਮਨ ਜਾ ਹਲੋਲਤਾ ਦੇਖਿਆ ਕਿ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਇਹ ਕਹਿ ਰਿਹਾ ਕਿ ਸਾਡੇ ਕਿਸਾਨਾਂ ਦੀ ਸਰਕਾਰ ਹੈ, ਮਜ਼ਦੂਰਾਂ ਦੀ ਸਰਕਾਰ ਹੈ, ਲੋਕਾਂ ਨੂੰ ਘਰਾਂ ਤੋਂ ਬਾਹਰ ਨਹੀਂ ਆਉਣਾ ਪੈਣਾ, ਘਰਾਂ ਦੇ ਵਿੱਚ ਹੀ ਸਾਡੇ ਐਮਐਲਏ ਜਾਇਆ ਕਰਨਗੇ, ਅਫਸਰ ਜਾਇਆ ਕਰਨਗੇ, ਪਿੰਡਾਂ ਦੇ ਵਿੱਚ ਦਰਬਾਰ ਲਾ ਕੇ ਲੋਕਾਂ ਦੀਆਂ ਸਮੱਸਿਆ ਹੱਲ ਕਰਨਗੇ। ਪਰ ਅੱਜ ਉਹ ਸਾਡੀ ਭੈਣ ਜਿਹੜੀ ਬਰਨਾਲੇ ਦੇ ਵਿੱਚ ਜ਼ਿਲ੍ਹੇ ਬਠਿੰਡੇ ਨਾਲ ਸੰਬੰਧਿਤ ਸੀ, ਉਹਨੇ ਆਪਦਾ ਉੱਥੋਂ ਸਾਰੀ ਜ਼ਮੀਨ ਘਰ ਵੇਚ ਕੇ ਬਰਨਾਲੇ ਦੇ ਵਿੱਚ ਘਰ ਲੈਤਾ ਹੋਇਆ। ਉਸ ਘਰ ਦੇ ਨਾਲ ਹੀ ਇੱਕ ਪਲਾਟ ਪਿਆ ਸੀ, ਪਲਾਟ ਲੈਤਾ। ਤਾਂ ਪਲਾਟ ਲੈਣ ਕਰਕੇ ਉਹ ਜਿਹੜੇ ਕੁਛ ਉਹਨਾਂ ਦੇ ਸਿਆਸੀ ਸਹਿ ਤੇ ਲੋਕਾਂ ਦਾ ਉਸ ਕਬਜ਼ੇ ਨੂੰ ਧੱਕੇ ਨਾਲ ਪ੍ਰੈਸ਼ਰ ਪਾ ਕੇ ਕਬਜ਼ਾ ਕਰਨਾ ਚਾਹੁੰਦੇ ਸੀ। ਪਰ ਜਿਹੜੀ ਪ੍ਰਸ਼ਾਸਨ ਨੇ, ਐਸਐਚਓ ਨੇ ਗੱਲ ਕੀਤੀ, ਉਹਨੂੰ ਸੁਬਾਹ ਚੱਕ ਕੇ ਸਾਰੇ ਹੀ ਪਰਿਵਾਰ ਨੂੰ, ਇਹ ਪਹਿਲੀ ਵਾਰ ਦੇਖਿਆ ਕਿ ਸਾਰੇ ਹੀ ਤੜਕੇ ਸੁਬਾਹ ਜਾ ਕੇ ਸਾਰੇ ਪਰਿਵਾਰ ਨੂੰ ਚੱਕ ਲਿਆਉਣਾ। ਉਹ ਮਾਤਾ ਨੂੰ ਵੀ ਚੱਕ ਲਿਆਏ, ਉਹਦੀ ਨੂੰਹ ਨੂੰ ਵੀ ਲਿਆਏ, ਮੁੰਡੇ ਨੂੰ ਵੀ ਲਿਆਏ। ਵੀਹ ਦਿਨਾਂ ਦੀ ਕੁੜੀ, ਆਪਰੇਸ਼ਨ ਹੋਇਆ ਵੱਡਾ ਉਹਦਾ, ਵੀਹ ਦਿਨਾਂ ਦੀ ਕੁੜੀ ਦੀ ਉਮਰ ਹੈ, ਪਰ ਉਹਨੂੰ ਬੈੱਡ ਤੋਂ ਉਹਦੀ ਮਾਤਾ ਨੂੰ ਚੱਕ ਕੇ ਲੈ ਕੇ ਆਏ ਤੇ ਚੱਕ ਕੇ ਨਹੀਂ ਵੀ ਉਹ ਥਾਣੇ 'ਚ ਲਿਆਏ, ਥਾਣੇ 'ਚ ਲਿਆ ਕੇ ਪੂਰੇ ਪ੍ਰਸ਼ਾਸਨ ਨੇ ਐਸਐਚਓ ਦੀਆਂ ਹਦਾਇਤਾਂ ਤੇ ਹਵਾਲਾਤ 'ਚ ਲਾ ਦਿੱਤੀ। ਜਦੋਂ ਸਾਡੇ ਨਾਲ ਸੰਪਰਕ ਹੋਇਆ, ਅਸੀਂ ਕਿਹਾ ਕਿ ਉਹ ਪਰਿਵਾਰ ਰੋਣ ਲੱਗਿਆ ਕਿ ਵੀਹ ਦਿਨਾਂ ਦੀ ਕੁੜੀ ਆ, ਅਸੀਂ ਦਵਾਈ ਦਵਾਉਣੀ ਹੈ, ਜੇ ਦਵਾਈ ਨਾ ਦਵਾਈ ਗਈ ਹੋ ਸਕਦਾ ਬੱਚੀ ਦਾ ਨੁਕਸਾਨ ਨਾ ਹੋ ਜੇ। ਪਰ ਮੈਂ ਗੱਲ ਵੀ ਕੀਤੀ ਐਸਐਚਓ ਨਾਲ ਬਈ ਇਹਨਾਂ ਨੂੰ ਦੋ ਘੰਟੇ ਦੇ ਦਿਓ, ਦਵਾਈ ਲਿਆਉਣ ਦਿਓ, ਵਾਪਸ ਫਿਰ ਇੱਥੇ ਆ ਜਾਣਗੇ, ਦੂਜੀ ਧਿਰ ਨੂੰ ਬੁਲਾ ਲਓ, ਬਹਿ ਕੇ ਜੋ ਮਸਲਾ ਹੈਗਾ ਨਿਬੇੜ ਦਿਓ। ਪਰ ਐਸਐਚਓ ਕਹਿੰਦਾ ਨਹੀਂ ਜੀ। ਤਾਂ ਜਦੋਂ ਉਹਨਾਂ ਦੇ ਫੋਨ ਫੜੇ ਗਏ, ਫੋਨ ਫੜ ਕੇ ਉਹਨਾਂ ਨੂੰ ਜ਼ਬਰਦਸਤੀ ਜਦੋਂ ਪਤਾ ਲੱਗਿਆ ਵੀ ਕਿਸਾਨ ਆ ਰਹੇ ਨੇ, ਉਸ ਜਿਹੜੇ ਥਾਣੇ ਦੇ ਵਿੱਚੋਂ ਆਪਣੇ ਸੀਆਈ ਸਟਾਫ ਦੇ ਵਿੱਚ ਲੈ ਕੇ ਗਏ। ਸੀਆਈ ਸਟਾਫ ਦੇ ਵਿੱਚ ਉਸ ਸਾਰੇ ਪਰਿਵਾਰ ਨੂੰ ਅੰਦਰ ਡਾ ਕੇ ਪ੍ਰੈਸ਼ਰ ਦੇ ਨਾਲ ਸਾਈਨ ਕਰਵਾਏ ਗਏ। ਪਰ ਹੈਰਾਨਗੀ ਹੈ ਇਹ ਕਿ ਕਿੱਥੇ ਪੰਜਾਬ ਸਰਕਾਰ ਸੁੱਤੀ ਪਈ ਹੈ, ਜਿਹੜੇ ਕਹਿੰਦੇ ਅਸੀਂ ਤੇਰਾਂ ਦੀਆਂ ਤੇਰਾਂ ਜਿੱਤਾਂਗੇ, ਤੇਰਾਂ ਤੋਂ ਤਿੰਨ ਤੇ ਆ ਗਏ। ਜੇ ਇਹੋ ਜਿਹੇ ਅਫਸਰ, ਇਹੋ ਜਿਹੇ ਐਸਐਚਓ ਥੱਲੇ ਲੋਕਾਂ ਦੀ ਸੁਣਵਾਈ ਕਰਨਗੇ, ਇਨਸਾਫ ਦੇਣਗੇ, ਤਾਂ ਮੈਨੂੰ ਲੱਗਦਾ ਆਉਣ ਵਾਲੇ ਦਿਨਾਂ ਦੇ ਵਿੱਚ ਕਿਤੇ ਬਾਨਵੇਂ ਤੋਂ ਤਿੰਨ ਨਾ ਰਹਿ ਜਾਣ। ਤਾਂ ਇਹ ਤੇ ਫੌਰੀ ਪ੍ਰਸ਼ਾਸਨ ਨੂੰ ਅਪੀਲ ਹੈ ਕਿ ਇਹ ਘਟੀਆ ਐਸਐਚਓ ਤੇ ਬਣਦੀ ਕਾਰਵਾਈ ਕਰਕੇ ਉਸ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ। ਇਹ ਕੋਈ ਵੀ ਜਿਹੜਾ ਪਰਿਵਾਰ ਸਾਡੇ ਪਿੰਡਾਂ ਦੇ ਵਿੱਚ ਲਗਭਗ ਡੇਢ ਦੋ ਮਹੀਨੇ ਆਪਰੇਸ਼ਨ ਕਰਾਈ ਵਾਲੀ ਲਟਕੀ ਉੱਠ ਹੀ ਨਹੀਂ ਸਕਦੀ, ਤਾਂ ਇਹ ਐਸਐਚਓ ਨੇ ਤਿੰਨ ਗੱਡੀਆਂ ਲਿਜਾ ਕੇ ਬੈੱਡ ਤੋਂ ਉਠਾ ਕੇ ਉਹ ਵੀਹ ਦਿਨਾਂ ਦੀ ਬੱਚੀ ਲਿਆ ਕੇ ਥਾਣੇ ਦੇ ਵਿੱਚ ਕੀਤੀ। ਅਸੀਂ ਉਹਦੀ ਪੂਰੀ ਜ਼ੋਰ ਉਹਦੇ ਨਿਖੇਧੀ ਵੀ ਕਰਦੇ ਹਾਂ ਤੇ ਅਸੀਂ ਜਿਹੜੇ ਇਨਸਾਫ ਪਸੰਦ ਲੋਕ ਜਿਹਨੂੰ ਪਤਾ ਲੱਗਿਆ, ਉਹਨਾਂ ਨੇ ਥਾਣੇ ਮੂਹਰੇ ਆ ਕੇ ਜਿਹੜਾ ਧਰਨਾ ਸ਼ੁਰੂ ਕੀਤਾ। ਬਰਨਾਲੇ ਦੇ ਜਿਹੜਾ ਟੂ ਥਾਣਾ ਹੈਗਾ ਆਪਣਾ ਬਰਨਾਲੇ ਤੋਂ ਲੁਧਿਆਣੇ ਰੋਡ ਦੇ ਉੱਤੇ, ਉੱਥੇ ਸਾਡੇ ਕਿਸਾਨ ਬੈਠੇ ਨੇ। ਜੇ ਇਨਸਾਫ ਨਾ ਦਿੱਤਾ, ਉਹ ਤੇ ਕਾਰਵਾਈ ਬਣਦੀ ਥਾਣੇਦਾਰ ਤੇ ਨਾ ਕੀਤੀ, ਤਾਂ ਹੋ ਸਕਦਾ ਕੱਲ ਨੂੰ ਸਾਨੂੰ ਹੋਰ ਵੀ ਕਿਸਾਨ ਲਿਆ ਕੇ ਉੱਥੇ ਮੁਕੰਮਲ ਘਿਰਾਓ ਕਰਕੇ ਉਸ ਪਰਿਵਾਰ ਨੂੰ ਇਨਸਾਫ ਵੀ ਦਿਵਾਵਾਂਗੇ। ਜਿਹੜੀ ਐਸਐਚਓ ਨੇ ਘਟਨਾ ਕੀਤੀ ਹੈ, ਉਹਦੀ ਪੂਰੀ ਨਿਖੇਧੀ ਵੀ ਕਰਦੇ ਆ। ਵੀਹ ਦਿਨਾਂ ਦੀ ਲਟਕੀ ਜੋ ਚੱਕ ਕੇ ਉਹਨੂੰ ਆ ਕੇ ਹਵਾਲਾਤ 'ਚ ਦਿੱਤਾ, ਉਹਦੇ ਫੋਨ ਬੰਦ ਕੀਤੇ, ਗੱਲ ਨਹੀਂ ਕਰਨ ਦਿੱਤੀ। ਪ੍ਰੈਸ਼ਰ ਪਤਾ ਨਹੀਂ ਕਿੰਨਾ ਕੁ ਸੀ ਇੱਥੇ ਐਮਐਲਏ ਦਾ, ਮੰਤਰੀਆਂ ਦਾ, ਪਤਾ ਨਹੀਂ ਕਿੰਨਾ ਪ੍ਰੈਸ਼ਰ ਸੀ ਜਿਹੜਾ ਫੜ ਕੇ ਸੀਆਈਏ ਸਟਾਫ ਚਲ ਜਾਣਾ ਪਿਆ। ਤੇ ਮੇਰੀ ਗੱਲ ਵੀ ਹੋਈ ਐਸਐਚਓ ਨਾਲ, ਮੈਂ ਆਖਿਆ ਵੀ ਇਹਨਾਂ ਨੂੰ ਤੂੰ ਫਾਂਸੀ ਲਾਉਣ ਲੱਗਿਆ, ਇਹ ਦਵਾਈ ਮੰਗਦਾ ਪਰਿਵਾਰ, ਦਵਾਈ ਤਾਂ ਲਿਆਉਣ ਦਿਓ। ਤਾਂ ਕਹਿੰਦਾ ਵੀ ਸਾਈਨ ਕਰਕੇ ਜਾਓ, ਸੋਡੇ ਤੇ ਮੈਂ ਪਰਚਾ ਪਾਉਣਾ ਹੈ, ਸਾਈਨ ਕਰਕੇ ਜਾਓ। ਪਰ ਉਹ ਪਰਿਵਾਰ ਰੋਂਦਾ ਗਿਆ, ਇੱਕ ਵਾਰੀ ਸੁਣੀ ਨਹੀਂ। ਪਰ ਮੈਂ ਉਹਨਾਂ ਲੋਕਾਂ ਦਾ ਜਿਹੜਿਆਂ ਨੇ ਮੌਕੇ ਤੇ ਆ ਕੇ ਉਸ ਪਰਿਵਾਰ ਦਾ, ਉਸ ਲਟਕੀ ਦਾ, ਉਹ ਸਾਡੀ ਬੱਚੀ ਦਾ ਸਾਥ ਦਿੱਤਾ ਹੈ, ਇਹੀ ਇੱਕ ਹਾਅ ਦਾ ਨਾਅਰਾ ਹੈ। ਤੇ ਇਹਨੂੰ ਲਾਜ਼ਮੀ ਜਿਹੜੇ ਐਸਐਚਓ ਨੇ ਇਹ ਜਿਹੀ ਘਟਨਾ ਕੀਤੀ ਹੈ, ਇਹ ਤੇ ਬਣਦੀ ਕਾਰਵਾਈ ਕਰਾਵਾਂਗੇ। ਭਾਵੇਂ ਸਾਨੂੰ ਕਿੰਨਾ ਚਿਰ ਲੱਗ ਜੇ, ਭਾਵੇਂ ਸਾਰਾ ਪੰਜਾਬ ਬਰਨਾਲੇ ਦੇ ਵਿੱਚ ਢੋਣਾ ਪਵੇ, ਉਹ ਜਿਹੜੀਆਂ ਗਲਤੀਆਂ ਕੀਤੀਆਂ, ਜਿੰਨਾ ਚਿਰ ਉਹ ਤੇ ਬਣਦੀ ਕਾਰਵਾਈ ਐਸਐਸਪੀ ਦੀ ਡਿਊਟੀ ਬਣਦੀ ਹੈ, ਪੰਜਾਬ ਸਰਕਾਰ ਦੀ ਡਿਊਟੀ ਬਣਦੀ ਹੈ, ਜੇ ਨਾ ਕਾਰਵਾਈ ਕਰੀ, ਆਉਣ ਵਾਲੇ ਦਿਨਾਂ ਦੇ ਵਿੱਚ ਸਾਡਾ ਧਰਨਾ ਲਗਾਤਾਰ ਚੱਲਦਾ ਹੈ। ਸੁਬਾਹ ਉੱਥੇ ਮੀਟਿੰਗ ਕਰਕੇ ਅੱਜ ਰਾਤ ਨੂੰ ਤੇ ਅਗਲਾ ਐਕਸ਼ਨ ਦੇ ਕੇ ਉਸ ਪਰਿਵਾਰ ਨੂੰ ਇਨਸਾਫ ਦਿਵਾਵਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।